ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰਾਜ ਤੋਂ ਕਵਰ ਕਰ ਰਹੇ ਹਾਂ ਦੋਸਤੋ, ਮੇਰੇ ਆਪਣੇ ਪਿੰਡ ਦੇ ਵਿੱਚੋਂ। ਇਸ ਪਿੰਡ ਨੂੰ ਦੋਸਤੋ ਜ਼ਿਲ੍ਹੇ ਦੀ ਗੱਲ ਕਰ ਲਈਏ, ਮੁਕਤਸਰ ਜ਼ਿਲ੍ਹਾ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ ਦੋਸਤੋ। ਤੇ ਬਾਈ ਕੋਲ ਇਹਨਾਂ ਦੋਸਤੋ ਇੱਕ ਤੋਕੜ ਗੱਭਣ ਝੋਟੀ ਆ, ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ ਵਧੀਆ।
ਠੀਕ ਆ। ਤੇ ਨਾਂ ਦੱਸੀ ਬਾਈ।
ਨਾਮ ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ।
ਹਾਂਜੀ।
ਬਾਈ ਲਖਵਿੰਦਰ, ਇੱਕ ਵਾਰੀ ਆਪਣਾ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਸੱਤ ਪਚਾਨਵੇਂ ਸੈਂਤੀ ਤਿੰਨ ਸਤਾਨਵੇਂ।
ਠੀਕ ਆ। ਠੀਕ ਆ। ਤੇ ਬਾਈ ਇਹ ਝੋਟੀ ਆਪਣੇ ਘਰ ਦੀ ਆ?
ਨਹੀਂ, ਆਪਾਂ ਤੋਕੜ ਲਈ ਸੀ ਜੀ।
ਤੋਕੜ ਲਈ ਸੀ।
ਹਾਂਜੀ।
ਠੀਕ ਆ। ਗੱਭਣ ਆਪਣੇ ਕੋਲੇ ਹੋਈ ਆ?
ਨਹੀਂ, ਇਹਨੇ ਟੀਕਾ ਭਰਾਇਆ ਸੀ, ਰਿਸ਼ਤੇਦਾਰਾਂ ਤੋਂ ਲਈ ਸੀ ਆਪਾਂ।
ਠੀਕ ਆ।
ਹਾਂ, ਆਪਣੇ ਕੋਲ ਚੈੱਕ ਪਾਸ ਨਹੀਂ।
ਜਾਣੀ ਕਿ ਰਹਿ ਗਈ ਉਸੇ ਟੀਕੇ ਤੇ।
ਹਾਂਜੀ, ਉਸੇ ਟੀਕੇ ਤੇ ਰਹਿ ਗਈ।
ਠੀਕ ਆ। ਤੇ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ?
ਇਹ ਪੰਜਾਂ ਦੀ ਹੋ ਗਈ ਪੂਰਿਆਂ ਦੀ।
ਪੂਰੇ ਪੰਜਾਂ ਮਹੀਨਿਆਂ ਦੀ।
ਛੇਵਾਂ ਲੱਗਿਆ ਇਹਨੂੰ। ਹਾਂਜੀ ਹਾਂਜੀ।
ਛੇਵਾਂ ਲੱਗ ਗਿਆ। ਕਿੰਨੀ ਤਰੀਕ ਤੋਂ ਬਈ?
ਆ ਬਾਈ ਤੇਈ ਤਰੀਕ ਤੋਂ ਲੱਗ ਗਿਆ, ਉਹਨੇ ਦੱਸਣ ਮੁਤਾਬਕ ਜਿਹੜਾ ਟੀਕਾ ਭਰਾਇਆ ਸੀ ਉਹਨਾਂ ਨੇ।
ਠੀਕ ਆ। ਠੀਕ ਆ। ਤੇ ਬਈ ਕਿੰਨਵਾਂ ਸੂਆ ਅੱਗੇ ਗੱਭਣ ਆ ਇਹ?
ਹਾਂਜੀ। ਇਹ ਦੂਜੇ ਸੂਏ ਵਾਸਤੇ ਗੱਭਣ ਆਈ।
ਠੀਕ ਆ, ਜਾਣੀ ਕਿ ਪਹਿਲਾਂ ਆਪਾਂ ਚੋਈ ਜਾਂਦੇ ਆ।
ਹਾਂਜੀ ਹਾਂਜੀ।
ਠੀਕ ਆ, ਦੂਜੇ ਸੂਏ ਲਈ ਹੁਣ ਗੱਭਣ ਹੋ ਗਈ।
ਗੱਭਣ ਆਈ।
ਠੀਕ ਆ। ਤੇ ਬਈ ਹੁਣ ਦੁੱਧ ਦੀ ਗੱਲ ਕਰ ਲਈਏ, ਦੁੱਧ ਕਿੰਨਾ ਕੁ ਇਹਦੇ ਥੱਲੇ?
ਦੁੱਧ ਬਈ ਹੁਣ ਕੱਲ ਪਰਸੋਂ ਦੀ ਇੱਕ ਡੰਗ ਪੈ ਗਈ ਇਹ। ਹੁਣ ਸੁਬਾਹ ਇਹ ਚਾਟ ਤੇ ਵਧੀਆ ਰਿੰਗ ਕੇ ਮਿਲ ਪਈ, ਚਾਰ ਕਿਲੋ ਦੁੱਧ ਇੱਕ ਟਾਈਮ ਨਾਲ।
ਠੀਕ ਆ। ਠੀਕ ਆ।
ਹਾਂਜੀ
ਚਾਰ ਕਿਲੋ ਜਾਣੀ ਕਿ ਡੰਗ ਦਾ ਦੁੱਧ ਹੈਗਾ।
ਹਾਂਜੀ।
ਮਿਲਦੀ ਇੱਕ ਟਾਈਮ ਹੀ ਪਹਾੜੇ ਤੇ ਮਿਲਦੀ ਆ?
ਇੱਕ ਟਾਈਮ ਮਿਲਦੀ ਸੁਬਾਹ। ਹਾਂਜੀ, ਚਾਟ ਤੇ ਜੀ।
ਠੀਕ।
ਹਾਂਜੀ।
ਤੇ ਚਵਾਈ ਦੀ ਸਾਫ ਸੁਥਰੀ ਆ ਬਈ?
ਜਮਾਂ ਸਾਫ ਆਈ, ਪੋਲੀ ਧਾਰ ਆਈ ਵਧੀਆ, ਜਮਾਂ ਥਣ ਲੇਵੇ ਦੀ ਜਮਾਂ ਓਕੇ ਆਈ।
ਠੀਕ ਠੀਕ ਹੈ। ਠੀਕ ਆ। ਲਓ ਬਈ, ਬਾਈਆਂ ਦਾ ਚਵਾਈ ਦੀ ਸਾਫ ਸੁਥਰੀ ਹੈ। ਬਾਕੀ ਦੋਸਤੋ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਬਹੁਤ ਸੋਹਣੀ ਝੋਟੀ ਹੈ ਦੋਸਤੋ, ਬਿਲਕੁਲ ਕੁੰਡਾ ਸਿੰਗ ਆ।
ਹਜੇ ਮੂੰਹ ਵੀ ਚਾਰ ਦੰਦ ਹੀ ਹੈ ਜੀ ਇਹ।
ਠੀਕ ਆ। ਲਓ ਬਈ, ਮੂੰਹ ਵੀ ਬਾਈਆਂ ਦਾ ਚਾਰ ਦੰਦ ਹੀ ਆ ਤੇ ਦੂਜੇ ਸੂਏ ਲਈ ਗੱਭਣ ਆ ਦੋਸਤੋ। ਪੰਜਵਾਂ ਮਹੀਨਾ ਪੂਰਾ ਹੋ ਗਿਆ ਤੇ ਛੇਵਾਂ ਮਹੀਨਾ ਦੋਸਤੋ ਲੱਗਿਆ ਹੋਇਆ ਇਹਨੂੰ, ਕੋਈ ਪੰਜ ਚਾਰ ਦਿਨ ਹੋਏ ਆ। ਵੇਖ ਸਕਦੇ ਆ ਥਣ ਹਵਾਨਾ, ਥਣ ਵੀ ਦੋਸਤੋ ਕਰਮ ਵਾਲੀ ਸੋਹਣਾ ਲੱਗਿਆ, ਪੂਰਾ ਮੋਟਾ ਮੋਟਾ। ਬਾਈ ਇੱਕ ਪਾਸੇ ਦੀ ਨਾ ਮਾੜੀ ਬਾਈ ਵਿਖਾਉਂਦੀ ਆ, ਦੁੱਧ ਇੱਕੋ ਜਿਹੇ?
ਨਹੀਂ, ਇਹ ਉਹੀ ਤੋਕੜ ਕਰਕੇ ਤਾਂ ਭਾਵੇਂ ਵਿਖਾਉਂਦੀ ਹੋਵੇ, ਦੁੱਧ ਜਮਾਂ ਇੱਕੋ ਜਿਹਾ ਹੀ ਹੈ ਜੀ। ਕੋਈ ਸੌ ਗ੍ਰਾਮ ਦਾ ਫਰਕ ਵੀ ਨਹੀਂ ਹੋਣਾ, ਪੰਜਾਹ ਗ੍ਰਾਮ ਦਾ।
ਠੀਕ ਆ, ਦੁੱਧ ਇੱਕੋ ਜਿਹੇ। ਠੀਕ ਆ।
ਹਾਂਜੀ
ਲਓ ਵੀ ਬਾਈਆਂ ਦਾ ਆਪਦੀ ਤਸੱਲੀ ਕਰ ਲੈਣੀ ਆ।
ਹਾਂਜੀ ਹਾਂ।
ਬਾਈ ਉੱਨੀ ਕੀ ਵਿਖਾਉਂਦੀ ਜ਼ਰੂਰ ਆ, ਦੁੱਧ ਇੱਕੋ ਜਿਹਾ। ਤੇ ਸਿੰਗ ਬਿਲਕੁਲ ਕੁੰਡਾ ਦੋਸਤੋ, ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ। ਵੇਖ ਸਕਦੇ ਆ ਦੋਵੇਂ ਸਿੰਗਾਂ ਦੀ ਸ਼ੇਪ ਦੋਸਤੋ ਬਹੁਤ ਸੋਹਣੀ ਆ ਤੇ ਸੋਹਣਾ ਕੱਦ ਕਾਠ ਆ ਦੋਸਤੋ।
ਉਹ ਸਾਰੇ
ਪੂਛ ਵੀ ਦੋਸਤੋ ਜਮਾਂ ਕਾਲੀ ਆ ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦੋਵੇਂ ਪਾਸਿਆਂ ਤੋਂ ਵਿਖਾ ਦਿੰਨੇ ਆ। ਦੇਖ ਸਕਦੇ ਆ ਤੋਕੜ ਹੈਗੀ ਆ ਦੋਸਤੋ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੀ। ਸਵੇਰ ਦਾ ਸਾਢੇ ਕੁ ਸੱਤ ਵਜੇ ਦਾ ਟਾਈਮ ਆ ਦੋਸਤੋ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੀ, ਕਿਉਂਕਿ ਚਵਾਈ ਹਜੇ ਬਾਈ ਨੇ ਨਾ ਕਰਨੀ ਆ, ਕਿਉਂਕਿ ਡੇਅਰੀ ਦਾ ਕੰਮ ਆ ਬਾਈ ਦਾ। ਉਧਰੋਂ ਫਿਰ ਨਿਬੇੜ ਕੇ ਤੇ ਬਾਈਆਂ ਦਾ ਫੇਰ ਹੀ ਚਵਾਈ ਕਰਦੇ ਆ ਇਹਦੀ।
ਇੱਕ ਵੀਡੀਓ ਕਰਕੇ ਖੜ ਗਏ ਜੀ ਆਪਾਂ।
ਠੀਕ ਆ।
ਦੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਥਣ ਆ ਤੇ ਕੱਦ ਕਾਠ ਵੀ ਸੋਹਣਾ ਦੋਸਤੋ। ਜਿਹੜਾ ਵੀ ਤੋਕੜ ਗੱਭਣ ਝੋਟੀ ਭਾਲਦਾ, ਬਹੁਤ ਸੋਹਣੀ ਝੋਟੀ ਹੈ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ ਵੀ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਬਿਲਕੁਲ ਪੱਧਰ ਪਿੱਠ ਪੂੜੇ ਦੇ ਵਿੱਚ ਆ ਦੋਸਤੋ। ਸੋਹਣੀ ਦੋਸਤੋ ਝੋਟੀ ਆ, ਜਮਾਂ ਜੈਡ ਬਲੈਕ ਆ ਦੋਸਤੋ। ਸੋਹਣਾ ਥਣ ਲੱਗਿਆ, ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ, ਬਿਲਕੁਲ ਕੁੰਡਾ ਸਿੰਗ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਮਿਲਦੀ ਬਾਈਆਂ ਦਾ ਇੱਕ ਟਾਈਮ ਹੀ ਹੈ, ਮਿਲਦੀ ਪਹਾੜੇ ਤੇ ਆ। ਤੇ ਇੱਥੇ ਤੁਸੀਂ ਆਪਦੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਕਿਉਂਕਿ ਇੱਕ ਟਾਈਮ ਚਵਾਈ ਕਰ ਸਕਦੇ ਆ, ਕਿਉਂਕਿ ਇੱਕ ਟਾਈਮ ਬਾਈਆਂ ਨਾਲ ਮਿਲਦੀ ਆ। ਤੇ ਚਾਰ ਕਿਲੋ ਦੁੱਧ ਹੈਗਾ। ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਕੀ ਰੇਟ ਕਰਨਾ। ਬਈ ਲੱਖੇ, ਇਹਦਾ ਰੇਟ ਕੀ ਕਰ ਦਿਆਂਗੇ?
ਰੇਟ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹਜ਼ਾਰ।
ਹਾਂਜੀ।
ਮਾਨਤਾਨ ਕਰ ਦਿਆਂਗੇ ਬਈ?
ਹਾਂਜੀ, ਮਾਨਤਾਨ ਕਰਦਾ।
ਠੀਕ ਆ। ਲਓ ਵੀ, ਰੇਟ ਪਚਾਸੀ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।